ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਹੁਸੈਨ ਜੀ ਜਨਦਾ ਜਨਮ ਦਿਨ ਅੱਜ ਚਰਵਾਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਦੇ ਪੁੱਤਰ ਸਤਾਨ ਗੁਰਦਵਾਰਾ ਛੀੜਗਾਂਜ ਵਿਖੇ ਪਾਰਸੋ ਰੋਡ ਤੋਂ ਸ਼੍ਰੀ ਖਰਪਾਰ ਸਾਹਿਬ ਦੇ ਬਰਨਮਤਾ ਅੱਜ ਉਹ ਤੋ ਪ੍ਰੰਤ ਜੀ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਜਿਹੜੀ ਇੱਥੋਂ ਦੀ ਮਰਿਆਦਾ ਜਿਹੜੇ ਖੰਡਪੁਰ ਸਾਹਿਬ ਦੇ ਘਰ ਪੈ ਜਾਂਦੇ ਉਤੋਂ ਬਾਅਦ 사ਜਗਾਂ ਦੇ ਮੁੱਖ ਬਾਗ ਦੀ ਜਿਹੜੀ ਆ ਉਹ ਪੜਾ ਕੀਤੀ ਜਾਂਦੀ ਹੈ ਕਥਾ ਤੋਂ ਪ੍ਰੰਤ ਕੀਰਤਨ ਅਰਦਾਸ ਪ੍ਰੰਤ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਮੁਖਰਾਉਂ ਦੀ ਸਾਥਕਾਂ ਸਿੰਘ ਜੀ ਰਮਨਦਾਸ ਸਾਹਿਬ ਜੀ ਉਹਨਾਂ ਵੱਲੋਂ ਹਕੂਮਨਾਵਾ ਲੈ ਕੇ ਬਾਬਾ ਜੀ ਦੇ ਜੀਵਨ ਦੇ ਵਿੱਚ ਉਸ ਪ੍ਰਸੰਗ ਤੇ ਉਸ ਪਰਪੇਖ ਦੇ ਵਿੱਚ ਕਿ ਬਾਬਾ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਕਿਵੇਂ ਸ਼ੁਰੂਆਤ ਕੀਤੀ ਤੇ ਸ਼ਹਾਦਤ ਤੱਕ ਮੁਤਲਬ ਅਗੇ ਲਫ਼ਜ਼ਾਂ ਦੇ ਵਿੱਚ ਉਹ ਸਾਰਾ ਸਾਨੂੰ ਉਤਾਰਿਆ ਉਹਨਾਂ ਸਰਵਣ ਕਰਾਇਆ ਸੋ ਇਹ ਅਸਥਾਨ ਜਿਹੜਾ ਇਹ ਸਿੱਖ ਪੰਥ ਲਈ ਇੱਕ ਬੜਮੁੱਲਾ ਖਜ਼ਾਨਾ ਹੁੰਦਾ ਹੈ ਦੇਸ਼-प्रदेश ਦੇ ਵਿੱਚੋਂ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਲੋਕ ਆ ਕੇ ਨਤਮਸਤਕ ਹੁੰਦੇ ਆ ਇਸ ਸਥਾਨ ਤੇ ਵੀ ਆ ਕੇ ਲੋਕ ਨਤਮਸਤਕ ਹੁੰਦੇ ਸੀ ਕਿਉਂਕਿ ਮੈਂ ਜਿਹੜੇ ਪਿਸ਼ੋਕਰ ਨੂੰ ਝਾੜ ਮਾਰਦਾ ਬਾਬਾ ਜੀ ਨੇ ਕਿੱਥੋਂ ਲਕੀਰ ਖੱਡ ਕੇ ਥੋੜੇ ਕਿੱਥੇ ਆ ਕੇ ਧਰ ਤੇ ਕਿੱਥੇ ਆ ਕੇ ਸਾਥੂ ਜੀ ਦੇ ਚਰਨਾਂ ਵਿੱਚ ਸੱਚਖੰਡ ਸ੍ਰੀ ਨੂੰ ਰਾਮਦਾਸ ਪਾਤਸ਼ਾਹੀ ਦੇ ਪਵਿੱਤਰ ਸਥਾਨ ਦੇ ਉੱਤੇ ਆਪਣਾ ਸੇਵਾ ਭੇਟ ਕੀਤਾ। ਸੋ ਇਹ ਜਿਹੜਾ ਮਾਨ ਆ ਗੁਰੂ ਪਾਤਸ਼ਾਹੀ ਨੇ ਵਾਕਿਸ਼ ਕੀਤਾ ਕਿ ਜਿਲੇ ਸਾਝਕਣ ਸ੍ਰੀ ਹਰਮੰਦਰ ਸਾਹਿਬ ਸਿੱਖ ਨਮਸਕਾਰ ਕਰਨ ਆਉਂਦਾ ਤੇ ਬਾਬਾ ਜੀ ਦੇ ਉਸ ਮਹਾਨ ਸਥਾਨ ਤੇ ਵੀ ਨਤਮਾਤਮ ਹੁੰਦਾ। ਸੋ ਬਾਬਾ ਜੀ ਨੇ ਆਪਣੇ ਜੀਵਨ ਦੇ ਵਿੱਚ ਜਿਉਂ ਸਤਗੁਰੂ ਜੀ ਗੁਰਕਲਗੀਦਰ ਪਾਤਸ਼ਾਹੀ ਜਿਉਂ ਅੰਤ ਛੱਡਿਆ ਸਾਰਾ ਜੀਵਨ ਸਾਬਰ ਕੀਤਾ ਤੇ ਸਤ ਗੰਗ ਸ਼੍ਰੀ ਹਰਮੰਦਰ ਸਾਹਿਬ ਤੋਂ ਇਲਾਵਾ ਉਸ ਤਾਜ਼ਮੇ ਟਕਸਾਲ ਦੇ ਮੁਖੀ ਵਜੋਂ ਵੀ ਪਹਿਲੇ ਮੁਖੀ ਹੋਣ ਦਾ ਵੀ ਉਹਨਾਂ ਨੂੰ ਮਾਣ ਪ੍ਰਾਪਤ ਹੋਇਆ ਜਿਸ ਟਕਸਾਲ ਨੂੰ ਸਤਪੁਰਜੀ ਨੇ ਆਦੇਸ਼ ਕੀਤਾ ਸੀ ਕਿ ਤੁਸੀਂ ਕਥਾ ਤੇ ਸਤਪੁਰਜੀ ਦੇ ਅਮਿੱਤਰ ਸਰੂਪਾਂ ਦੀ ਤੇ ਜਦੋਂ ਵੀ ਕਿਤੇ ਗੁਰੂ ਘਰਾਂ ਦੇ ਵਿੱਚ ਕੋਈ ਅਵਗਿਆ ਕਰਨ ਦਾ ਜਾਗੋ ਹੀ ਹਾਂ ਮਾਤਰ ਚੜ ਕੇ ਆਵੇ ਤੇ ਉੱਥੇ ਸ਼ਾਦ ਤਾਂ ਵੀ ਪ੍ਰਾਪਤ ਕਰਨੀ ਆ ਤੇ ਇਹੋ ਬਾਬਾ ਜੀ ਦੇ ਹਿੱਸੇ ਆਇਆ ਸੋ ਇਹ ਦੰਮੇ ਵੀ ਤਕਸਾਲ ਦੇ ਪਹਿਲੇ ਮੁਖੀ ਵੀ ਆ ਸੋ ਅੱਜ ਆਪਾਂ ਜਨਮ ਦਿਹਾੜੇ ਦੇ ਉੱਤੇ ਮੈਂ ਸਾਰੇ ਸੰਗਤ ਨੂੰ ਜਿੰਮੂ ਗੁਰਨਾਮ ਤੇ ਨਾਮ ਵਾਲੇ ਭਾਈ ਭਾਈ ਨੂੰ ਬਸ ਮੈਂ ਵਧਾਈ ਦੇਣਾ ਕਾਮਨਾ ਕਰਦਾ ਜੇ ਸਾਧਗੁਰੂ ਜੀ ਕਿਰਪਾ ਕਰਨ ਇਹਦਾ ਇਹ ਸਥਾਨ ਇਹਦੀ ਵੱਡੀ ਲੋਕਾਂ ਦੀ ਯਾਦਤਾ ਆ ਲੱਖਾਂ ਦੇ ਬਰਦਾ ਦੇ ਵਿੱਚ ਵੋਕਤ ਤੇ ਪਹੁੰਚਦੇ ਸੋ ਜਿੱਥੇ ਅੱਜ ਸਾਰਾ ਤੇ ਸਾਡੀ ਜਿੱਥੇ ਕਿਉਂਕਿ ਕੀਰਤਨ ਤਾਂ ਹਮੇਸ਼ਾ ਹੀ ਇੱਥੇ ਚੱਲਦਾ ਪਰ ਅੱਜ ਇਸੇ ਤੌਰ ਦੇ ਉੱਤੇ ਰਾਤ ਦੇ ਜਿਹੜੇ ਦੀਵਾਨ ਆ ਉਹ ਵੀ ਚੱਲਣੇ ਆ ਤੇ ਕੱਲ ਨੂੰ ਅੱਜ ਅੱਜ ਇਸ ਤਾਈ ਨੂੰ ਅੱਜੇ ਮਹਾਨ ਅਵਸਰ ਚਾਰ ਵੀ ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਸਿੱਖ ਪੰਥ ਦੇ ਸਮੂਹ ਕਰਨਾਲਾ ਨਾਮ ਦੇ ਰੋ ਭਾਈ ਭਾਈ ਨੂੰ ਕਿ ਇਹ ਉਹਨਾਂ ਦਾ ਹੀ ਮਨਾਇਆ ਸਫਲਿਆ ਉਹੋ ਹੀ ਬਾਬਾ ਦੀਪ ਸਿੰਘ ਜੀ ਨੂੰ ਸਮਸਤ ਹੋਣਗੇ ਨਾਤਮਕੜ ਜਿਹੜੇ ਖੰਡੇ ਵਾਡੇ ਦੀ ਬੋਲ ਲੈਣਗੇ ਤੇ ਇੱਕ ਸਰਮਾਇਆ ਬਣ ਜਾਂਦਾ ਸਿੱਖ ਦੇ ਪਾਸਪੋਰਟ ਕਿ ਕਥੋਂ ਅੰਮ੍ਰਿਤ ਛਕਿਆ ਹੋਦੇ ਮਹੱਲੇ 'ਚ ਕਦੋਂ ਅੰਮ੍ਰਿਤ ਛਕਿਆ ਸਾਖੀ ਦੇ ਦਿਹਾੜੇ 'ਤੇ ਜਾਂ ਫਿਰ ਇਸ ਮਹਾਨ ਸਥਾਨ ਗੁਰਦੁਆਰਾ ਸ਼ਹੀਦਗੰਜ ਅੰਮ੍ਰਿਤਸਰ ਹੁਣ ਵੱਧ ਤੋਂ ਵੱਧ ਜਾਣ ਜਿਹੜੇ ਆ ਅੰਮ੍ਰਿਤ ਧਾਰੀ ਨੂੰ ਜੋ ਦੁਬਾਰਾ ਫਿਰ ਦਰਦਿਆਂ ਡੰਗਿਆਂ ਤੋਂ ਮੁੱਚੇ ਤੌਰ ਤੇ ਬਾਬਾ ਜੀ ਦੇ ਜਨ ਦਿਹਾੜੇ 'ਤੇ ਸਾਰਿਆਂ ਨੂੰ ਬਹੁਤ ਬਹੁਤ